ਕਹਿੰਦੇ ਜਿਹਦੇ ਕੋਲ ਪੈਸਾ ਜਾਂ ਸਿਫਾਰਸ਼ ਆ, ਜਿਹਦੇ ਲਿੰਕ ਆ, ਉਹੀ ਇਸ ਫੀਲਡ ਦੇ ਵਿੱਚ ਅੱਗੇ ਵੱਧ ਸਕਦਾ, ਕਿਉਂਕਿ ਫਿਲਮੀ ਦੁਨੀਆ ਦੇ ਹੂੰ
ਨਹੀਂ, ਵੱਧ ਨਹੀਂ ਸਕਦਾ, ਉਹ ਆ ਸਕਦਾ, ਆ ਸਕਦਾ। ਬਹੁਤ ਫਿਲਮਾਂ ਤੁਸੀਂ ਦੇਖੇ ਨੇ, ਹੀਰੋ ਵੀ ਆਉਂਦੇ ਨੇ, ਹੀਰੋ ਨੂੰ ਕਿੰਨੇ ਕੁ ਟਿਕਦੇ ਨੇ, ਉਹ ਦੁਬਾਰਾ ਆਉਂਦੇ ਨਹੀਂ। ਉਹੀ ਆ ਤਿੰਨ ਚਾਰ ਕਰੋੜ ਰੁਪਏ ਲਾ ਰਿਹਾ, ਤੁਸੀਂ ਤੁਸੀਂ ਆਪਦੇ ਮੁੰਡੇ ਨੂੰ ਹੀਰੋ ਲਾਂਚ ਕਰ ਦੋਗੇ, ਕੁੜੀ ਨੂੰ ਕਰ ਦੋਗੇ, ਮਤਲਬ ਇੱਕ ਵਾਰ ਲਿਆਉਂਗੇ ਪਰ ਉਹ ਟਿਕਦਾ ਨਹੀਂ।
ਇਹ ਸੱਚਾਈ ਆ। ਹੂੰ
ਤੁਸੀਂ ਦੇਖ ਲਓ, ਮੈਨੂੰ ਦਿਖਾ ਦਿਓ ਕਿਹੜਾ ਟਿਕਿਆ ਹੋਇਆ, ਜਿਹਦੇ 'ਚ ਕਲਾ ਸਿਰਫ ਉਹੀ ਬੰਦਾ ਟਿਕੂਗਾ। ਮੈਨੂੰ ਨਹੀਂ ਲੱਗਦਾ ਵੀ ਪੈਸੇ ਦੀ ਸਿਫਾਰਸ਼ ਵਾਲਾ ਕੋਈ ਹੈਗਾ। ਤੁਸੀਂ ਆਪਣੇ ਗੁਣ ਇੰਨਾ ਪੈਦਾ ਕਰ ਲਓ ਵੀ ਤੁਹਾਨੂੰ ਆ ਕੇ ਵੀ ਬਾਈ ਜੀ ਜ਼ਰੂਰ ਸਾਡੇ ਚਾਹੇ ਇੱਕੋ ਸੀਨ ਕਰੋ,
ਇਹ ਤੁਹਾਨੂੰ ਹੀ ਰੋਲ ਹੈ ਜਿਹੀ ਕਿਉਂ ਦਿੰਦੇ ਆ ਡਾਇਰੈਕਟਰ, ਕਿ ਤੁਹਾਡਾ ਮੜੰਗਾ ਕਰਕੇ ਜਾਂ ਵਧੀਆ ਕਰ ਲੈਂਦੇ ਹੋ?
ਚਾਹੇ ਉਹ ਤੁਹਾਡਾ ਗਾਉਣ ਦਾ, ਚਾਹੇ ਐਕਟਿੰਗ ਕਰਨ ਦਾ ਹੈ, ਚਾਹੇ ਡਾਇਰੈਕਸ਼ਨ ਦਾ, ਜੋ ਵੀ ਤੁਹਾਡਾ ਪਾਰਟ ਹੈ, ਉਹ ਬਹੁਤ ਔਖੀ ਹੁੰਦੀ ਹੈ ਜ਼ਿੰਦਗੀ, ਪਰਦੇ ਦੇ ਪਿੱਛੇ ਬੜੀ ਔਖੀ ਹੁੰਦੀ ਹੈ। ਮੈਂ ਜਿੰਨੀਆਂ ਫੋਟੋਆਂ ਜਾਂ ਮੇਰਾ ਬਾਇਓਡਾਟਾ ਭੇਜਦਾ ਮੈਂ, ਉਹ ਕਹਿੰਦੇ ਵੀ ਇਹਦੇ ਵਿੱਚ ਜਿਹੜੀ ਤੁਹਾਡੀ ਦਿੱਖ ਹੈ ਨਾ, ਉਹ ਨੈਗੇਟਿਵ ਲੁੱਕ ਵਾਲੀ ਆਉਂਦੀ ਆ, ਵੀ ਬੜੇ ਟੇਢੇ ਜਿਹੇ ਝਾਕਦੇ ਹੋ ਤੁਸੀਂ।
ਹੂੰ ਅੱਛਾ।
ਮੈਂ ਕਿਹਾ ਵੀ ਸ਼ਕਲ ਇਹੀ ਜੀ ਹੈ ਮੇਰੀ, ਉਹ ਤਾਂ ਮੈਂ ਇਹ ਬੰਦਾ ਹੀ ਜੀ ਇਹਦੇ। ਕਹਿੰਦਾ ਤੁਹਾਡਾ ਮੈਂ ਵੈਬ ਸੀਰੀਜ਼ ਦੇਖੀ ਉਹ ਹਜ਼ਾਰ ਡਿਗਰੀ ਇੱਕ ਸੌ ਸੱਤਰ ਡਿਗਰੀ, ਕਹਿੰਦਾ ਮੈਂ ਨਾ ਤੁਹਾਨੂੰ ਇੰਨੀਆਂ ਗਾਲਾਂ ਕੱਢੀਆਂ ਵੀ ਯਾਰ ਇਹ ਬੰਦਾ ਬਹੁਤ ਖਰਾਬ।
ਹੂੰ ਅੱਛਾ।
ਕਹਿੰਦਾ ਤੁਸੀਂ ਉਦੋਂ ਉਲਟੇ ਹੋ। ਜਿਵੇਂ ਹੁਣ ਰੌਕ ਸਟਾਰ ਫਿਲਮ ਆਈ ਸਾਡੀ, ਹੁਣ ਉਹ 'ਚ ਮੈਂ ਗੁੰਡਾ ਬਣਿਆ, ਉਹ 'ਚ ਮੈਂ ਤਿੰਨ ਬੰਦੇ ਮਾਰਦਾ ਹੈਨਾ, ਤਾਂ ਇਹਦਾ ਮਤਲਬ ਇਹ ਥੋੜੀ ਮੈਂ ਮੈਂ ਤਾਂ ਪਿਸਟਲ ਮੈਂ ਦੇਖੀ ਨਹੀਂ ਕਿਤੇ, ਚਲਾ ਕੇ ਦੇਖਿਆ।
ਹੂੰ ਅੱਛਾ ਅੱਛਾ ਇਹ ਤੁਹਾਨੂੰ ਹੂੰ ਕਹਿੰਦੇ ਇਹਦੇ ਵਿੱਚ ਕੰਪੀਟੀਸ਼ਨ ਬਹੁਤ ਜ਼ਿਆਦਾ ਗਾ, ਅੱਗੇ ਨਹੀਂ ਆਉਣ ਦਿੰਦੇ ਗੇ, ਬੜਾ ਔਖਾ ਹੁੰਦਾ।
ਹੁਣ ਤਾਂ ਉਹ ਵੀ ਨਹੀਂ ਕਰਾਉਂਦੇ, ਜਿਨ੍ਹਾਂ ਨੇ ਕਰਾਉਣੇ ਸੀ ਉਹ ਜਿਹੜੇ ਪੱਚੀ ਪੱਚੀ ਲੱਖ ਲਾ ਕੇ ਬਾਹਰ ਚਲੇ ਗਏ।
ਹੂੰ
ਨਾ ਹੁਣ ਖੇਡਾਂ ਹੋ ਰਹੀਆਂ ਨੇ, ਠੀਕ ਹੈ ਨਾ, ਕੋਈ ਮਤਲਬ ਕਲਚਰ ਤੇ ਕੋਈ ਪ੍ਰੋਗਰਾਮ ਹੋ ਰਿਹਾ ਕੋਈ ਨਾ, ਕੋਈ ਸੈਮੀਨਾਰ ਤਾਂ ਹੋਣੇ ਕੀ ਨੇ।
ਬਿਲਕੁਲ। ਹੂੰ
ਜਿਹੜੇ ਬੁੱਧੀਜੀਵੀ ਸੀ ਉਹਨਾਂ ਦੇ ਬੱਚੇ ਬਾਹਰ ਚਲੇ ਗਏ, ਉਹ ਵੀ ਨਾਲ ਚਲੇ ਗਏ। ਹਾਂ
ਕਹਿੰਦੇ ਜੇ ਥੀਏਟਰ ਕਰਨਾ ਤਾਂ ਭੁੱਖੇ ਮਰਨ ਵਾਲੀ ਗੱਲ ਹੈ ਇੱਕ ਤਰ੍ਹਾਂ ਦੀ।
ਹਾਂ ਕਹਿੰਦੇ ਨੇ
ਇਹਦੇ ਕਰਕੇ ਵੀ ਨੌਜਵਾਨ ਇਸ ਰਾਹ ਵੱਲ ਬਹੁਤ ਘੱਟ ਗਏ ਹੁਣ, ਕਿਉਂਕਿ ਥੀਏਟਰ ਇਸੇ ਕਰਕੇ ਮੈਨੂੰ ਲੱਗਦਾ ਖਤਮ ਹੋਇਆ ਹੈਗਾ।
ਹਾਂ ਹਾਂ ਉਥਲ ਪੁਥਲ ਚਾਹੇ ਰਾਜਨੀਤਿਕ ਹੁੰਦੀ ਹੈ, ਚਾਹੇ ਧਾਰਮਿਕ ਹੁੰਦੀ ਹੈ, ਚਾਹੇ ਸਮਾਜਿਕ ਹੁੰਦੀ ਹੈ, ਉਹ ਪ੍ਰਭਾਵ ਪਾਉਂਦੀ ਹੈ।
ਹੂੰ ਹੂੰ ਜੀ
ਸਭ ਤੋਂ ਵੱਧ ਪ੍ਰਭਾਵ ਕਿਹਤੇ ਪੈਂਦਾ? ਜਿਹੜਾ ਬੰਦਾ ਸੈਂਸਿਟਿਵ ਹੈ। ਮਤਲਬ ਉਹ ਮੇਰਾ ਸ਼ੌਂਕ ਇੰਨਾ ਮੇਰੇ ਤੇ ਹਾਵੀ ਹੋ ਗਿਆ, ਤੇ ਫਿਰ ਮੇਰਾ ਜਿਹੜਾ ਕਿੱਤਾ ਸੀਗਾ ਟੀਚਿੰਗ ਦਾ, ਮੈਂ ਛੱਡ ਕੇ ਉਹਨੂੰ ਕਿੱਤਾ ਬਣਾ ਲਿਆ ਆਪਣਾ।
ਇਹ ਵੀ ਹਨਾ, ਇਹ ਗੱਲ ਕਹਿੰਦੇ ਆ, ਕਹਿੰਦੇ ਥੀਏਟਰ ਦਾ ਨਸ਼ਾ ਅਫੀਮ ਵਰਗਾ ਹੈਗਾ, ਇੱਕ ਵਾਰੀ ਲੱਗ ਜੇ ਫਿਰ ਛੁੱਟਦਾ ਨਹੀਂਗਾ
ਹਾਂ, ਖਵਾ ਦੇ ਚੰਨਾ ਲੱਗ ਗਈ। ਝਾਕਦਾ ਤਾਂ ਟੇਢਾ ਜਿਹਾ ਮੇਰੇ ਕਨੀ ਝਾਕਦਾ ਵੀ ਯਾਰ ਪੀਂਦਾ ਹੋਊਗਾ।
ਹਨਾ। ਜਿਵੇਂ ਤੁਸੀਂ ਬੋਤਲਾਂ ਹੀ ਬੋਤਲਾਂ ਕੀਤੀਆਂ ਨਾ, ਸ਼ੱਕ ਜ਼ਿਆਦਾ ਜਾਂਦਾ ਹੋਊਗਾ।
ਹੋਰ ਉਹ ਬ੍ਰਾਂਡ ਵੀ ਮੇਰੇ ਕਈ ਹੁੰਦੇ ਨੇ, ਕਈ ਮੈਗੀ ਵੀ ਹੁੰਦੀ ਨੇ ਉਹਦੇ ਵਿੱਚ, ਕਈ ਵਾਰ ਗੁਲਾਬ ਵਾਲੀ ਵੀ ਰੱਖ ਜਾਂਦੇ ਨੇ।
ਹਾਂ ਹਾਂ, ਕਰਦੇ ਤਾਂ ਨਹੀਂ ਸ਼ੱਕ ਕਰਦੇ। Onair ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਤੇ ਮੈਂ ਹਾਂ ਰਾਜਦੀਪ ਸਿੰਘ। ਤਾਂ ਫਿਰ ਹਾਜ਼ਰ ਹੋਇਆ ਤੁਹਾਡੇ ਨਾਲ ਮੇਰਾ ਖਾਸ ਪ੍ਰੋਗਰਾਮ ਲੈ ਕੇ ਕਾਮਨ ਮੈਨ। ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕੁਝ ਖਾਸ ਹੋਣ ਵਾਲਾਗਾ, ਕਿਉਂਕਿ ਜਿਸ ਸ਼ਖਸ ਦੇ ਨਾਲ ਅਸੀਂ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜਿਨ੍ਹਾਂ ਦੀ ਜ਼ਿੰਦਗੀ ਦੇ ਬਾਰੇ ਜਾਣਨ ਜਾ ਰਹੇ ਹਾਂ, ਉਹ ਉਹਨਾਂ ਦੀ ਜ਼ਿੰਦਗੀਆਂ ਕਈ ਨੇ, ਕਿਉਂਕਿ ਉਹ ਇੱਕ ਕਲਾਕਾਰ ਨੇ, ਅਦਾਕਾਰ ਨੇ, ਅਤੇ ਤੁਹਾਨੂੰ ਪਤਾ ਹੀ ਹੈ ਜਿਹੜੇ ਕਲਾਕਾਰ ਹੁੰਦੇ ਆ ਉਹ ਵੱਖੋ ਵੱਖਰੀਆਂ ਜ਼ਿੰਦਗੀਆਂ ਜਿਉਂਦੇ ਆ, ਉਹਨਾਂ ਦੀ ਕੋਈ ਇੱਕ ਜ਼ਿੰਦਗੀ ਨਹੀਂ ਹੁੰਦੀ। ਉਹ ਹਰ ਇੱਕ ਜ਼ਿੰਦਗੀ ਦਾ ਆਨੰਦ ਮਾਣਦੇ ਆ। ਪੁਲਿਸ ਵਾਲੇ ਵੀ ਬਣ ਜਾਂਦੇ ਆ, ਡਾਕਟਰ ਵੀ ਬਣ ਜਾਂਦੇ ਆ, ਹਰ ਤਰ੍ਹਾਂ ਦਾ ਰੋਲ ਅਦਾ ਕਰਦੇ ਆ। ਬੜਾ ਇੰਟਰਸਟਿੰਗ ਪ੍ਰੋਗਰਾਮ ਅੱਜ ਦਾ ਹੋਣ ਜਾ ਰਿਹਾ, ਤਾਂ ਐਂਡ ਤੱਕ ਬਣੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤਾਂ ਪਹਿਲਾਂ ਸਵਾਗਤ ਕਰਦੇ ਆ ਆਪਾਂ Nirbhai Dhaliwal ਜੀ, ਬਹੁਤ ਬਹੁਤ ਸਵਾਗਤ ਹੈ ਜੀ।
Thank you, ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਾਡੇ ਆਰਟ ਡੈਕੋਰੇਸ਼ਨ ਪਾਰਕ ਪਟਿਆਲਾ ਚ ਆਏ।
ਜੀ ਹੋਰ ਸਿਹਤਾਂ ਠੀਕ ਨੇ ਜੀ?
ਹਾਂਜੀ ਹਾਂ ਸਭ।
ਠੰਡ ਬਹੁਤ ਆ ਨਾ,
ਹਾਂ, ਠੰਡ ਬਹੁਤ ਹੈ, ਅੱਗ ਬਹੁਤ ਹੈ।
ਲਾਈ ਜਾਂਦੇ ਮੌਜਾਂ। ਵਾਹ। ਅੱਛਾ ਧਾਲੀਵਾਲ ਸਾਹਿਬ, ਤੁਹਾਡੀ ਜ਼ਿੰਦਗੀ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ? ਇੱਕ ਅਦਾਕਾਰ ਦੀ ਜ਼ਿੰਦਗੀ ਕੀ ਆ, ਅੱਜ ਉਹਦੇ ਬਾਰੇ ਸਾਨੂੰ ਦੱਸਿਓ। ਉਹ ਗੱਲਾਂ ਜਿਹੜੀਆਂ ਪਰਦੇ ਤੇ ਨਹੀਂ ਹੁੰਦੀਆਂ, ਪਰਦੇ ਦੇ ਪਿੱਛੇ ਰਹਿ ਜਾਂਦੀਆਂ ਨੇ।
ਨਹੀਂ, ਸੇਮ ਹੀ ਹੁੰਦੀ ਨੇ ਆਮ, ਜਿਵੇਂ ਆਪਾਂ ਆਮ ਬੰਦਾ ਕਹਿੰਦੇ ਹੋ ਤੁਸੀਂ ਹੈ ਨਾ, ਕਾਮਨ ਮੈਨ ਆ ਜਾਂ ਕੋਈ ਖਾਸ ਬੰਦਾ ਹੋ ਗਿਆ, ਕਲਾਕਾਰ ਹੋ ਗਿਆ, ਹੈ ਨਾ।
ਅੱਛਾ। ਹੂੰ ਹੂੰ
ਜਿਵੇਂ ਹੁਣ ਮੰਨ ਲਓ ਆਪਾਂ ਇਨਡੋਰ ਆ, ਘਰ 'ਚ ਆ, ਘਰ 'ਚ ਆਪਾਂ ਹੋਰ ਤਰ੍ਹਾਂ ਆਪਣਾ ਸੁਭਾਅ ਚੇਂਜ, ਬਾਡੀ ਲੈਂਗੁਏਜ ਸਾਰਾ ਕੁਝ ਚੇਂਜ ਹੋ ਜਾਂਦਾ।
ਹੂੰ ਹੂੰ
ਜਦੋਂ ਗੇਟ ਤੋਂ ਬਾਹਰ ਆਏ ਆਪਾਂ ਸਮਾਜ 'ਚ ਐਂਟਰੀ ਹੋ ਜਾਂਦੀ ਆ, ਤਾਂ ਕੋਈ ਵੀ ਬੰਦਾ ਸਧਾਰਨ ਬੰਦਾ ਉਹਦਾ ਉਹਦਾ ਸਾਰਾ ਕੁਝ ਚੇਂਜ ਹੋ ਜਾਂਦਾ, ਹੈ ਨਾ।
ਹੂੰ ਹੂੰ
ਤੇ ਜਦੋਂ ਚੇਂਜ ਹੁੰਦਾ ਐਵੇਂ ਕਲਾਕਾਰ ਉਹ ਚੇਂਜ ਉਹ ਉਹਨੂੰ ਚੇਂਜ ਹੋਣਾ ਪੈਂਦਾ, ਉਹਦੇ ਰੋਲ ਦੇ ਮੁਤਾਬਕ ਚੇਂਜ ਹੋਣਾ ਹੁੰਦਾ।
ਹੂੰ
ਆਪਾਂ ਵੀ ਸਮਾਜ 'ਚ ਆਪਾਂ ਹੋਰ ਤਰ੍ਹਾਂ ਵਾਪਰਦੇ ਹਾਂ, ਜਦੋਂ ਕਿਸੇ ਜਾਣਕਾਰ ਨਾਲ ਗੱਲ ਹੋਰ ਤਰ੍ਹਾਂ ਕਰਦੇ ਹਾਂ, ਬੇਪਛਾਣ ਬੰਦੇ ਨਾਲ ਹੋਰ ਤਰ੍ਹਾਂ ਗੱਲ ਕਰਦੇ ਹਾਂ, ਹੈ ਨਾ।
ਹੂੰ
ਐਵੇਂ ਕਲਾਕਾਰ ਆ, ਕਲਾਕਾਰ ਨੂੰ ਰੋਲ ਦਿੱਤਾ ਜਾਂਦਾ, ਉਹ ਵੀ ਆਪਣੇ ਜਿਹੜੇ ਉਸ ਕਰੈਕਟਰ ਦੇ, ਜਿਵੇਂ ਉਹ ਕਰੈਕਟਰ ਦੀ ਜਿਹੜੀ ਰੂਪ ਰੇਖਾ ਹੈ, ਜੋ ਉਹਦੀ ਡਿਮਾਂਡ ਹੈ, ਉਹ ਉਸੇ ਤਰ੍ਹਾਂ ਪੇਸ਼ਕਾਰੀ ਕਰਦਾ ਕਲਾਕਾਰ।
ਹੂੰ ਅੱਛਾ, ਤੁਸੀਂ ਤਾਂ ਜ਼ਿੰਦਗੀਆਂ ਕਈ ਜਿਉਂਦੇ ਹੋ ਹਨਾ, ਜਿਵੇਂ ਮੈਂ ਸ਼ੁਰੂਆਤ 'ਚ ਗੱਲ ਕੀਤੀ ਹੈ ਨਾ, ਸਾਰੀਆਂ ਜ਼ਿੰਦਗੀਆਂ ਦਾ ਆਨੰਦ ਲੈ ਲੈਂਦੇ ਹੋ।
ਹਾਂ ਹਾਂ,
ਅੱਛਾ, ਸਮਝ ਆ ਜਾਂਦਾ ਅਸਲ ਜ਼ਿੰਦਗੀ ਦੇ ਵਿੱਚ ਰੋਲ ਪਤਾ ਲੱਗ ਜਾਂਦਾ ਯਾਰ ਵੀ ਕਿਹੜਾ ਕਰਨਾ ਹੈਗਾ।
ਇਹ ਨਾ ਮੇਰੇ ਨਾਲ ਹੋਇਆ ਇੱਕ ਵਾਰ, ਮੇਰੇ ਨਾਲ ਕਲੀਗ, ਜਦੋਂ ਮੈਂ ਤੇਈ ਮਾਰਚ ਆਪਣਾ ਕੀ ਹੈ ਇਕੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਮੈਂ ਆਪਣੀ ਗਵਰਨਮੈਂਟ ਜੌਬ ਛੱਡੀ, ਮੈਂ ਹੈਡ ਟੀਚਰ ਸੀਗਾ ਨਾ, ਫਿਲਮਾਂ ਕਰਕੇ ਛੱਡਣੀ ਪੈ ਗਈ।
ਹਾਂ। ਹੂੰ ਅੱਛਾ। ਹੂੰ ਹੂੰ
ਤਾਂ ਮੇਰੇ ਨਾਲ ਮੈਡਮ ਸੀ ਰੁਪਿੰਦਰ, ਉਹ ਕਹਿੰਦੇ ਵੀ ਉਹਨਾਂ ਨੇ ਮੈਨੂੰ ਮੈਸੇਜ ਆਇਆ ਵੀ ਸਰ ਤੁਹਾਡੇ ਬਾਰੇ ਬੋਲਣਾ ਸਟੇਜ ਤੇ, ਕੀ ਬੋਲਣਾ? ਮੈਂ ਕੋਈ ਨਹੀਂ ਬੋਲਣਾ ਬਸ।
ਹੂੰ
ਕਹਿੰਦੇ ਨਹੀਂ ਤੂੰ, ਮੈਂ ਤਾਂ ਬਹੁਤ ਕੁਛ ਹਾਂ।
ਹਾਂ।
ਹੈਂ, ਕਹਿੰਦੇ ਮੈਨੂੰ ਸਮਝ ਨਹੀਂ ਆਈ ਕਿੱਥੋਂ ਸ਼ੁਰੂ ਕਰੀਏ।
ਹੂੰ
ਮੈਂ ਕਿਹਾ ਵੀ ਮੈਂ ਕਵਿਤਾ ਵੀ ਲਿਖ ਲੈਂਦਾ, ਹੈ ਨਾ, ਨਾਟਕ ਵੀ ਲਿਖ ਲੈਂਦਾ, ਫਿਲਮ ਵੀ ਲਿਖ ਲੈਂਦਾ, ਹੈ ਨਾ, ਤੇ ਨਾਟਕ ਨਿਰਦੇਸ਼ਕ ਵੀ ਆ, ਕਲਾਕਾਰ ਵੀ ਆ, ਵੇਸਟ ਮਟੀਰੀਅਲ ਤੋਂ ਆਰਟ ਡੈਕੋਰੇਸ਼ਨ ਪਾਰਕ ਬਣਾਇਆ, ਉਹਦਾ ਆਰਟ ਤੇ ਵੀ ਕੰਮ ਹੈ, ਸੋਸ਼ਲ ਸਰਵਿਸ ਵੀ ਆ, ਹੈ ਨਾ, ਫਿਲਮੀ ਐਕਟਰ ਵੀ ਆ, ਬਹੁਤ ਮੈਂ ਦਸ ਬਾਰਾਂ ਕਹਿੰਦੇ, ਕਹਿੰਦੇ ਮੈਨੂੰ ਸਮਝ ਨਹੀਂ ਮੈਂ ਕਿੱਥੋਂ ਸ਼ੁਰੂ ਕਰਾਂ।
ਹੂੰ ਜੀ। ਹੂੰ ਹੂੰ ਬਿਲਕੁਲ। ਹੂੰ
ਤੇ ਇਹ ਚਲੋ ਇਹ ਆ ਵੀ ਹਰੇਕ ਬੰਦੇ ਦੇ ਵਿੱਚ ਹੁੰਦੇ ਨੇ ਕਲਾਵਾਂ ਤਾਂ ਹੁੰਦੀਆਂ ਨੇ।
ਹੂੰ
ਹੁਣ ਜਿਵੇਂ ਕੋਈ ਗ੍ਰਹਿਣੀ ਹੈ, ਘਰੇ ਰਹਿੰਦੀ ਆ, ਹਾਊਸ ਵਾਈਫ ਹੈ, ਉਹਨੇ ਭਾਂਡਿਆਂ ਨੂੰ ਚਿਣ ਕੇ ਰੱਖਣਾ, ਘਰ ਨੂੰ ਸਾਫ਼ ਸੁਥਰਾ ਕਰਨਾ, ਉਹਦੇ ਵਿੱਚ ਉਹ ਗੁਣ ਹੈ, ਹਨਾ।
ਹੂੰ ਹੂੰ ਪਰ ਅੱਜ ਕੱਲ੍ਹ ਅੱਜ ਕੱਲ੍ਹ ਕਹਿੰਦੇ ਬੰਦੇ ਵੀ ਭਾਂਡੇ ਭੁੰਡੇ ਵਧੀਆ ਚਿਣ ਲੈਂਦੇ ਆ
ਗੁਣ ਤਾਂ ਸਾਰਿਆਂ 'ਚ ਹੁੰਦਾ, ਕਈ ਵਾਰ ਮੌਕਾ ਨਹੀਂ ਮਿਲਦਾ ਬੰਦੇ ਨੂੰ। ਹਾਂ ਹਾਂ, ਮੈਂ ਲੈ ਹੋਰ
ਹਨਾ, ਇਕੱਲੇ ਜਨਾਨੀਆਂ ਚ ਨਹੀਂ ਕਹਿੰਦੇ ਕੌਣ ਹੈਗਾ ਇਹ।
ਨਾ ਨਾ, ਅੱਜ ਕੱਲ੍ਹ ਤਾਂ ਸਾਰੇ ਕੰਮ ਓਪਨ ਹੋ ਗਏ, ਮੁੰਡੇ ਕੁੜੀਆਂ ਵਾਲੇ, ਕੁੜੀਆਂ ਮੁੰਡੇ, ਸਭ ਬਰਾਬਰ ਤਾਂ ਹੋ ਗਿਆ, ਕੰਮ ਹੋ ਗਏ, ਕੱਪੜੇ ਹੋ ਗਏ, ਸਾਰਾ ਕੁਝ ਸਾਰਾ ਕੁਝ ਬਰਾਬਰ ਹੈ ਹੁਣ।
ਹੂੰ ਜੀ।
ਲੜਕੇ ਲੜਕੀ ਕੋਈ ਫਰਕ ਨਹੀਂ ਹੈਗਾ, ਕੰਮਾਂ 'ਚ ਫਰਕ ਨਹੀਂ ਹੈਗਾ, ਕੰਮਾਂ ਜਿੰਨੇ ਵੀ ਕੰਮ ਨੇ ਸਾਰੇ ਹੀ ਨੇ, ਕੁੜੀਆਂ ਅੱਗੇ ਹੀ ਨੇ।
ਹੂੰ ਹੂੰ ਅੱਛਾ, ਇੱਕ ਚੀਜ਼ ਦਾ ਹੋਰ ਬਹੁਤ ਜ਼ਿਆਦਾ ਕਹਿੰਦੇ ਜਿਹੜੇ ਅਦਾਕਾਰ ਹੁੰਦੇ ਆ, ਕਲਾਕਾਰ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਹੁੰਦੀ ਆ। ਆਮ ਲੋਕਾਂ ਦੇ ਵਿੱਚ ਅਕਸਰ ਇਹੀ ਗੱਲ ਚੱਲਦੀ ਆ, ਕਹਿੰਦੇ ਤਾਂ ਵੀਆਈਪੀ ਲਾਈਫ ਸਟਾਈਲ ਜਿਉਂਦੇ ਆ, ਨਜ਼ਾਰੇ ਨੇ, ਸਹੂਲਤਾਂ ਨੇ, ਵੱਡੀਆਂ ਗੱਡੀਆਂ, ਬਾਉਂਸਰ ਬੌਂਸਰ, ਬੜਾ ਕੁਝ ਹੁੰਦਾ ਹੈਗਾ ਨਾ। ਇਹ ਕੀ ਇੰਨੇ ਚ ਕਿੰਨੀ ਕੁ ਸੱਚਾਈ ਆ?
ਨਹੀਂ, ਹੁਣ ਕਈ ਕਲਾਕਾਰ ਨੇ ਕੁਛ ਤੇ ਜਿਹੜੇ ਤਾਂ ਹੁਣ ਕਮਰਸ਼ੀਅਲ ਕਲਾਕਾਰ ਨੇ, ਹਨਾ, ਪੈਸੇ ਕਮਾਉਣ ਰਹੇ ਨੇ ਜਿਹੜੇ ਹੋਰ ਨੇ, ਉਹ ਬੜੀ ਟਫ ਹੈ।
ਹੂੰ ਹੂੰ
ਮੈਂ ਇਹਨੂੰ ਦੋ ਵਰਗਾਂ ਦੇ ਵਿੱਚ ਵੰਡਦਾ।
ਹੂੰ
ਇੱਕ ਹੁੰਦਾ ਕੋਈ ਜਿਵੇਂ ਮਤਲਬ ਰਾਈਟਰ ਹੈ, ਕਵਿਤਾ ਲਿਖਦਾ, ਉਹ ਦਰਵੇਸ਼ ਆ, ਉਹ ਜਿੱਥੇ ਪਿਆ, ਜਾਂ ਕੋਈ ਰਾਈਟਰ ਬੰਦਾ, ਰਾਈਟਰ ਕਿਸੇ ਵੀ ਫੀਲਡ ਦਾ, ਤਾਂ ਸਟਰਗਲ ਤਾਂ ਉਹ ਵੀ ਕਰਦਾ ਹੀ ਆ, ਪਰ ਉੱਦਾਂ ਉਹਦੇ ਸੁਭਾਅ ਦੇ ਵਿੱਚ ਬੜੀ ਨਿਮਰਤਾ ਹੁੰਦੀ ਹੈ।
ਜੀ ਹੂੰ
ਜਦੋਂ ਤੁਸੀਂ ਇੱਕ ਖਾਸ ਵਰਗ ਦੇ ਵਿੱਚ ਜੰਮ ਮਤਲਬ ਤੁਸੀਂ ਜਾਂਦੇ ਹੋ, ਪ੍ਰਵੇਸ਼ ਕਰਦੇ ਹੋ ਕਲਾਕਾਰੀ ਦੇ ਵਿੱਚ, ਚਾਹੇ ਉਹ ਤੁਹਾਡਾ ਗਾਉਣ ਦਾ, ਚਾਹੇ ਐਕਟਿੰਗ ਕਰਨ ਦਾ, ਚਾਹੇ ਡਾਇਰੈਕਸ਼ਨ ਦਾ, ਜੋ ਵੀ ਤੁਹਾਡਾ ਪਾਰਟ ਹੈ, ਉਹ ਬਹੁਤ ਔਖੀ ਹੁੰਦੀ ਹੈ ਜ਼ਿੰਦਗੀ, ਪਰਦੇ ਦੇ ਪਿੱਛੇ ਬੜੀ ਔਖੀ ਹੁੰਦੀ ਹੈ, ਹਨਾ।
ਹੂੰ
ਤੇ ਉਹ ਲਾ ਲਓ ਵੀ ਹੁਣ ਤੁਸੀਂ ਮੈਂ ਤਰਾਨਵੇਂ ਤਰਾਨਵੇਂ ਦਾ ਥੀਏਟਰ ਕਰਦਾ, ਲਗਾਤਾਰ ਹੀ ਕਰਦਾ, ਲਗਾਤਾਰ ਹਟਿਆ ਨਹੀਂ ਮੈਂ, ਹਨਾ।
ਹੂੰ
ਮਤਲਬ ਉਹ ਮੇਰਾ ਸ਼ੌਂਕ ਇੰਨਾ ਮੇਰੇ ਤੇ ਹਾਵੀ ਹੋ ਗਿਆ, ਤੇ ਫਿਰ ਮੇਰਾ ਜਿਹੜਾ ਕਿੱਤਾ ਸੀਗਾ ਟੀਚਿੰਗ ਦਾ, ਮੈਂ ਛੱਡ ਕੇ ਉਹਨੂੰ ਕਿੱਤਾ ਬਣਾ ਲਿਆ ਆਪਣਾ।
ਇਹ ਵੀ ਹਨਾ, ਇਹ ਗੱਲ ਕਹਿੰਦੇ ਆ, ਕਹਿੰਦੇ ਥੀਏਟਰ ਦਾ ਨਸ਼ਾ ਅਫੀਮ ਵਰਗਾ ਹੈਗਾ, ਇੱਕ ਵਾਰੀ ਲੱਗ ਜੇ ਫਿਰ ਛੁੱਟਦਾ ਨਹੀਂਗਾ,
ਹਾਂ, ਖਵਾ ਦੇ ਚੰਨਾ ਲੱਗ ਗਈ, ਉਹ ਕੰਮ ਹੋ ਗਿਆ ਨਾ।
ਹਨਾ। ਬਿਲਕੁਲ ਬਿਲਕੁਲ।
ਹਾਂ, ਇਹ ਫੀਮ ਵਰਗਾ ਨਸ਼ਾ।
ਅੱਛਾ, ਤੁਹਾਡੇ ਲਈ ਕਿੰਨਾ ਕੁ ਔਖਾ ਸੀਗਾ ਇਸ ਲਾਈਨ ਦੇ ਵਿੱਚ ਸਰਵਾਈਵ ਕਰਨਾ? ਕਹਿੰਦੇ ਇਹਦੇ ਵਿੱਚ ਕੰਪੀਟੀਸ਼ਨ ਬਹੁਤ ਜ਼ਿਆਦਾ ਗਾ, ਅੱਗੇ ਨਹੀਂ ਆਉਣ ਦਿੰਦੇਗੇ, ਬੜਾ ਔਖਾ ਹੁੰਦਾ ਗਾ।
ਹਾਂ ਹਾਂ, ਨਹੀਂ ਦੇਖੋ, ਇੱਕ ਤਾਂ ਗੱਲ ਇਹ ਹੈ ਵੀ ਕਿਉਂਕਿ ਮੈਂ ਰੰਗਮੰਚ ਨਾਲ ਜ਼ਿਆਦਾ ਜੁੜਿਆ ਹੋਇਆ, ਨੱਬੇ ਪਰਸੈਂਟ ਮੈਂ ਰੰਗਮੰਚ ਦੇ ਵਿੱਚ, ਦਸ ਪਰਸੈਂਟ ਫਿਲਮਾਂ ਦਾ ਕੰਮ ਕੀਤਾ ਮੈਂ, ਕਰੀਆਂ ਨੇ ਪੰਦਰਾਂ ਵੀਹ ਫਿਲਮਾਂ, ਬਹੁਤ ਘੱਟ ਛੋਟੇ ਛੋਟੇ ਰੋਲ, ਕੋਈ ਟਾਈਮ ਨਹੀਂ ਹੁੰਦਾ ਗਵਰਨਮੈਂਟ ਜੌਬ ਕਰਕੇ।
ਹੂੰ ਹੂੰ ਹੂੰ
ਤੇ ਰੰਗਮੰਚ ਦੇ ਵਿੱਚ ਇਹ ਹੈ ਵੀ ਇਹ ਘਰ ਭੂਤ ਤਮਾਸ਼ਾ ਹਨਾ।
ਅੱਛਾ।
ਰੰਗਮੰਚ ਵੀ ਤਿੰਨ ਤਰ੍ਹਾਂ ਦਾ, ਇੱਕ ਤਾਂ ਬਹੁਤ ਵੱਡਾ ਜਿੱਥੇ ਤੁਹਾਨੂੰ ਲੱਖਾਂ ਮਤਲਬ ਵੱਡੇ ਲੈਵਲ ਤੇ ਆ ਸ਼ੋਅ ਮਿਲਦੇ ਨੇ ਤੁਹਾਨੂੰ, ਨਾਰਥ ਜ਼ੋਨ ਤੋਂ ਕਿਤੋਂ ਕਿਤੋਂ ਗ੍ਰਾਂਟ ਮਿਲ ਜਾਂਦੀ ਹੈ, ਮੈਨੂੰ ਤਾਂ ਪਤਾ ਨਹੀਂ ਕਿੱਥੋਂ ਮਿਲਦੀ ਹੈ ਵੈਸੇ, ਨਾ ਕਿਸੇ ਨੂੰ ਦੱਸਿਆ ਹੀ ਹੈ, ਆਪਾਂ ਨੂੰ ਪਤਾ ਹੀ ਨਹੀਂ ਹੈਗਾ ਇਹ ਚੀਜ਼ਾਂ ਦਾ, ਉਹ ਆਪਣੇ ਲਈ ਪੈਸਾ ਮੁਖੀ ਨਹੀਂ ਹੈਗਾ।
ਹੂੰ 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 ਅੱਛਾ, ਤੁਹਾਨੂੰ ਆਉਂਦੀ ਨਹੀਂ? ਠੀਕ ਹੈ। ਹੂੰ
ਤੇ ਇੱਕ ਦੂਜਾ ਥੋੜ੍ਹਾ ਜਿਹਾ ਮੱਧ ਵਰਗ ਆ ਜਾਂਦਾ, ਜਿੱਥੇ ਇੰਡੋਰ ਹੋ ਜਾਂਦਾ ਹੈ, ਹਨਾ, ਜਾਂ ਲੋਕ ਮੇਲੇ ਹੋ ਗਏ, ਯੂਥ ਮੇਲੇ ਹੋ ਗਏ, ਇੰਡੋਰ ਜਿੱਥੇ ਨਾਟਕ ਵਗੈਰਾ ਹੁੰਦੇ ਨੇ, ਠੀਕ ਹੈ, ਇਹ ਮੱਧ ਵਰਗ ਦਾ।
ਹੂੰ ਜੀ। ਹੂੰ ਹੂੰ
ਇੱਕ ਹੇਠਲੇ ਵਰਗ ਦਾ ਆ ਜਾਂਦਾ, ਜਿੱਥੇ ਸੈਮੂਅਲ ਜੌਨ ਮੇਰੇ ਉਸਤਾਦ ਵਰਗੇ ਪਿੰਡਾਂ ਦੇ ਵਿੱਚ ਵਿਹੜਿਆਂ 'ਚ ਨਾਟਕ ਨੂੰ ਲੈ ਕੇ ਗਏ ਨੇ, ਚਾਹੇ ਉਹਨਾਂ ਨੇ ਆਟਾ ਹੀ ਮੰਗਣਾ, ਉਹਦੇ ਵਿਅੰਗ ਵੀ ਹੋਏ ਵਿਚਾਰੇ ਤੇ।
ਹੂੰ ਹੂੰ
ਜਦੋਂ ਤੁਸੀਂ ਨਵਾਂ ਕੰਮ, ਨਵੀਂ ਵਿੰਗ ਤੁਸੀਂ ਸ਼ੁਰੂ ਕਰਦੇ ਹੋ, ਨਵਾਂ ਤਰੀਕਾ ਸ਼ੁਰੂ ਕਰਦੇ ਹੋ ਉਸ ਕੰਮ ਦਾ, ਹਨਾ, ਤਾਂ ਤੁਹਾਡੇ ਤੇ ਕਿੰਤੂ ਪਰੰਤੂ ਨਾਰਮਲ ਗੱਲ ਹੈ ਤਾਂ ਹੋਣੀ ਹੁੰਦੀ ਹੈ।
ਹੂੰ ਹੂੰ ਜੀ।
ਇਸ ਤਰ੍ਹਾਂ ਦਾ ਰੰਗਮੰਚ ਜਿੱਥੇ ਕੋਈ ਸਪਾਂਸਰ ਨਹੀਂ ਹੁੰਦੀ ਥੀਏਟਰ ਦੀ, ਸਪਾਂਸਰ ਨਹੀਂ।
ਜਿਵੇਂ ਨਾ ਪਿੰ- ਹੂੰ
ਹੁਣ ਦੋ ਢਾਈ ਹਜ਼ਾਰ ਚ ਦੇ ਤੁਹਾਨੂੰ ਦੇਣਾ ਉਹਨੇ, ਪੱਚੀ ਸੌ ਰੁਪਏ ਨਾਟਕ ਦਾ ਦੇਣਾ, ਤਿੰਨ ਹਜ਼ਾਰ ਦੇਣਗੇ ਪਿੰਡ ਵਾਲੇ, ਉਹਨਾਂ ਨੇ ਹੁਣ ਤਾਂ ਉਹ ਵੀ ਨਹੀਂ ਕਰਾਉਂਦੇ, ਜਿਨ੍ਹਾਂ ਨੇ ਕਰਾਉਣੇ ਸੀ ਉਹ ਜਿਹੜੇ ਪੱਚੀ ਪੱਚੀ ਲੱਖ ਲਾ ਕੇ ਬਾਹਰ ਚਲੇ ਗਏ।
ਹੂੰ ਹੂੰ
ਨਾ ਹੁਣ ਖੇਡਾਂ ਹੋ ਰਹੀਆਂ ਨੇ, ਠੀਕ ਹੈ, ਨਾ ਕੋਈ ਮਤਲਬ ਕਲਚਰ ਤੇ ਕੋਈ ਪ੍ਰੋਗਰਾਮ ਹੋ ਰਿਹਾ, ਕੋਈ ਨਾ ਕੋਈ ਸੈਮੀਨਾਰ ਤਾਂ ਹੋਣੇ ਕੀ ਨੇ।
ਬਿਲਕੁਲ। ਹੂੰ
ਜਿਹੜੇ ਬੁੱਧੀਜੀਵੀ ਸੀ ਉਹਨਾਂ ਦੇ ਬੱਚੇ ਬਾਹਰ ਚਲੇ ਗਏ, ਉਹ ਵੀ ਨਾਲ ਚਲੇ ਗਏ। ਹੁਣ ਬਹੁਤ ਘੱਟ ਗਈ ਇਹ ਚੀਜ਼ਾਂ।
ਸਾਡੇ ਪਿੰਡਾਂ 'ਚ ਨਾ ਜਿਵੇਂ ਕਹਿ ਦਿੰਦੇ ਆ ਨਾ ਅਕਸਰ, ਇਹ ਕਥਾਵਾਂ ਤੁਸੀਂ ਵੀ ਸੁਣੀਆਂ ਹੋਣਗੀਆਂ, ਕਹਿੰਦੇ ਜੇ ਥੀਏਟਰ ਕਰਨਾ ਤਾਂ ਭੁੱਖੇ ਮਰਨ ਵਾਲੀ ਗੱਲ ਹੈ ਇੱਕ ਤਰ੍ਹਾਂ ਦੀ।
ਹਾਂ ਹਾਂ, ਕਹਿੰਦੇ ਨੇ,
ਇਹਦੇ ਕਰਕੇ ਵੀ ਨੌਜਵਾਨ ਇਸ ਰਾਹ ਵੱਲ ਬਹੁਤ ਘੱਟ ਗਏ ਹੁਣ, ਕਿਉਂਕਿ ਥੀਏਟਰ ਇਸੇ ਕਰਕੇ ਮੈਨੂੰ ਲੱਗਦਾ ਖਤਮ ਹੋਇਆ ਹੈਗਾ।
ਹਾਂ ਹਾਂ ਹਾਂ, ਸਪਾਂਸਰਸ਼ਿਪ ਘੱਟ ਗਈ, ਬਹੁਤ ਕਈ ਚੀਜ਼ਾਂ ਨੇ ਇਹਦੇ ਵਿੱਚ। ਹੁਣ ਜਾਂ ਤਾਂ ਹੁਣ ਜਗਾੜ ਬੰਦੇ ਜਦੋਂ ਪੈਸੇ ਤੁਸੀਂ ਦੇਖੋ, ਕਿਰਨ ਗੁਰਸ਼ਰਨ ਭਾਈ ਨਾਲ ਮੇਰੀ ਗੱਲ ਹੋਈ, ਹਨਾ, ਤੇ ਕਿਸੇ ਨੇ ਮੈਨੂੰ ਇਹ ਕਿਹਾ ਵੀ ਮੈਂ ਕਦੇ ਸ਼ੋਅ ਕਰਿਆ, ਮੇਰਾ ਨਾਟਕ ਸੀ ਕੋਈ ਕਾਂਗਰਸ ਦੀ ਸਟੇਜ ਤੇ ਸੀਗਾ, ਇੱਕ ਕੋਈ ਅਕਾਲੀਆਂ ਦੀ ਸਟੇਜ ਤੇ ਸੀ, ਮੇਰਾ ਨਾਟਕ ਉਹੀ ਸੀ।
ਅੱਛਾ। ਹੂੰ ਹੂੰ
ਕਿਸੇ ਬੰਦੇ ਨੇ ਕਿਹਾ ਵੀ ਇਦਾਂ ਕਰਕੇ ਜਦੋਂ ਮੈਂ ਪੰਤਾਲੀ ਸੈਕਟਰ 'ਚ ਭਾਜੀ ਰਹਿੰਦੇ, ਘਰੇ ਗਏ ਤਰਤਾਲੀ ਸੈਕਟਰ 'ਚ, ਪੰਤਾਲੀ 'ਚ, ਤੇ ਮੈਂ ਜਾ ਕੇ ਕੋਈ ਗੱਲ ਕਰੀ, ਮੈਂ ਕਿਹਾ ਭਾਜੀ ਇਦਾਂ ਕਰਕੇ, ਕਹਿੰਦਾ ਹਾਂ ਕਿਸੇ ਨੇ ਕਿਹਾ ਇਦਾਂ ਵੀ ਤੋ ਹੁਣ ਇੱਧਰ ਵੀ ਕੰਮ ਕਾਮਰੇਡੀ ਛੱਡ ਕੇ ਵੀ ਕਰਦਿਆਂ 'ਚ ਵੀ ਨਾਟਕ ਕਰੀਏ ਨਾ, ਕਾਂਗਰਸ ਦੀ ਸਟੇਜ ਤੇ ਕਰੀ ਜਾਂਦਾ।
ਹੂੰ
ਮੈਂ ਕਿਹਾ ਭਾਜੀ ਇੱਕ ਗੱਲ ਹੈਗੀ, ਉਹ ਵੀ ਮੈਂ ਨਾਟਕ ਦਾ ਕੋਈ ਡਾਇਲੋਗ ਚੇਂਜ ਨਹੀਂ ਕਰਦਾ, ਮੈਨੂੰ ਕਹਿ ਦਿੰਦੇ ਨੇ ਵੀ ਆਹ ਜੀ ਇਹ ਨਾ ਬੋਲਿਓ ਉੱਥੇ, ਮੈਂ ਨਹੀਂ ਚੇਂਜ ਹੋ ਹੋ ਜਾਂਦਾ ਕਈ ਵਾਰ ਵੀ ਦੇਖੋ ਜੀ ਆਪਣਾ ਇਸ ਤੇ ਨਾ ਹੋਵੇ, ਆਹ ਤੇ ਨਾ ਹੋਵੇ, ਠੀਕ ਹੈ।
ਹਾਂ। ਅੱਛਾ ਅੱਛਾ, ਸ਼ਰਤਾਂ ਵੀ ਰੱਖੀਆਂ ਜਾਂਦੀਆਂ ਇਹਦੇ 'ਚ? ਹੂੰ ਹੂੰ
ਉਹ ਜਿਹਨੇ ਨਾਟਕ ਕਰਾਉਣਾ ਦੇਖਿਆ ਹੁੰਦਾ ਪਹਿਲਾਂ, ਅਕਸਰ ਤੁਸੀਂ ਮੇਰਾ ਕੰਮ ਦੇਖਿਆ ਤਾਂ ਹੀ ਮੈਨੂੰ ਬੁਲਾਉਂਗੇ ਨਾ ਵੀ ਉਹਨੂੰ ਬੁਲਾ ਲਓ।
ਹੂੰ ਜੀ। ਹੂੰ
ਮੈਂ ਕਿਹਾ ਭਾਜੀ ਵੀ ਮੈਂ ਚੇਂਜ ਨਹੀਂ ਕਰਦਾ। ਭਾਜੀ ਕਹਿੰਦੇ ਵੀ ਜੇ ਤਾਂ ਤੂੰ ਕੋਈ ਲਾਈਨ ਚੇਂਜ ਕਰਦਾ ਸਟੇਜ ਦੇਖ ਕੇ ਵੀ ਇਹ ਪਿੰਡ ਦੀ ਸਟੇਜ ਹੈ, ਇਹ ਕਿਹਦੀ ਹੈ, ਪਰ ਦੇਖਣਾ ਤਾਂ ਸਾਡੇ ਪਿੰਡ ਵਾਲੇ ਲੋਕਾਂ ਨੇ ਹੀ ਹੈ, ਸਟੇਜ ਕਿਹੜੀ ਮਰਜ਼ੀ ਹੋਵੇ, ਕਲਾਕਾਰ ਤਾਂ ਕਲਾਕਾਰ ਹੈ, ਉਹ ਤਾਂ ਸਾਂਝਾ ਹੁੰਦਾ ਸਭ ਦਾ, ਠੀਕ ਹੈ।
ਹੂੰ ਜੀ।
ਫੇਰ ਤਾਂ ਹੁੰਦਾ ਵੀ ਤੁਸੀਂ ਬਦਲਦੇ ਹੋ, ਮੈਂ ਕੋਈ ਨਾਟਕ ਦੀ ਕੋਈ ਟੋਨ ਨਹੀਂ ਬਦਲਦਾ, ਕੋਈ ਮੈਂ ਉਹਦੇ ਵਿੱਚ ਡਾਇਲੋਗ ਨਹੀਂ ਕੱਟਦਾ, ਸੇਮ ਡਾਇਲੋਗ ਬੋਲਦਾ ਮੈਂ।
ਜੀ।
ਕਈ ਨੂੰ ਚੁੱਭ ਵੀ ਜਾਂਦੇ ਨੇ, ਸਮਝ ਜਾਂਦੇ ਨੇ।
ਹੂੰ। ਅਕਸਰ ਕਹਿੰਦੇ ਨੁੱਕੜ ਨਾਟਕਾਂ, ਜਿਵੇਂ ਨਾਟਕਾਂ ਦੇ ਵਿੱਚ ਹਨਾ, ਆਪਾਂ ਸੁਣ ਪਹਿਲਾਂ ਹੁੰਦਾ ਸੀ ਵੀ ਜਿਹੜਾ ਜੱਗ ਦੇ ਵਿੱਚ ਬੀਤ ਰਿਹਾ ਹੁੰਦਾ ਸੀ, ਜੋ ਸੱਚਾਈ ਹੁੰਦੀ ਸੀ, ਉਹਨੂੰ ਦਿਖਾਇਆ ਜਾਂਦਾ ਸੀਗਾ।
ਹਾਂ ਹਾਂ, ਨਹੀਂ ਹੁੰਦਾ, ਯਥਾਰਥ ਹੁੰਦਾ ਰੰਗਮੰਚ। ਵੈਸੇ ਸਾਡੇ ਸਮਾਜ ਦਾ ਜਿਵੇਂ ਆਪਾਂ ਕਹਿੰਦੇ ਆ ਵੀ ਸਾਹਿਤ ਸ਼ੀਸ਼ਾ ਹੈ ਨਾ, ਉਹ ਆਪਾਂ ਸਮਾਜ ਦਾ ਜੇ ਜੋ ਸਮਾਜ 'ਚ ਵਾਪਰਦਾ ਪ੍ਰਭਾਵਿਤ ਕਰਦਾ ਤੁਹਾਨੂੰ।
ਹੂੰ ਹੂੰ
ਜੇ ਹੁਣ ਮੰਨ ਲਓ ਵੀ ਜਿੰਨੇ ਸਮਾਜ ਦੇ ਵਿੱਚ ਜਿੰਨੀਆਂ ਮੂਵਮੈਂਟਾਂ ਚੱਲਦੀਆਂ ਨੇ ਹਨਾ, ਚਾਹੇ ਪਹਿਲਾਂ ਲਾ ਲਓ ਤੁਸੀਂ ਉੱਨੀ ਸੌ ਬਹੱਤਰ ਦੀ ਨਕਸਲਾਈਟ ਮੂਵਮੈਂਟ ਚੱਲੀ, ਉਹਨੇ ਪ੍ਰਭਾਵਿਤ ਕੀਤਾ ਸੰਤ ਰਾਮਦਾਸੀ ਹਨਾ, ਪਾਸ, ਠੀਕ ਹੈ, ਤੇ ਹੋਰ ਜਿੰਨੇ ਵੀ ਸਾਡੇ ਰਾਈਟਰ ਹੋਏ ਨੇ, ਜਿੰਨੇ ਦਰਸ਼ਨ ਖਟਕੜ ਹੋ ਗਿਆ ਜਾਂ ਹੋਰ ਬਹੁਤ ਸਾਰੇ ਜਿਹੜੇ ਰਾਈਟਰ ਨੇ ਸਾਹਿਤ ਨੂੰ ਪ੍ਰਭਾਵਿਤ ਕੀਤਾ।
ਜੀ। ਹੂੰ ਹੂੰ
ਉਹ ਤੋਂ ਬਾਅਦ ਫਿਰ ਚੁਰਾਸੀ ਹੋਇਆ ਪੰਜਾਬ ਦੇ ਵਿੱਚ, ਉਹ ਜਿਹੜੇ ਉਥਲ ਪੁਥਲ ਚਾਹੇ ਰਾਜਨੀਤਿਕ ਹੁੰਦੀ ਹੈ, ਚਾਹੇ ਧਾਰਮਿਕ ਹੁੰਦੀ ਹੈ, ਚਾਹੇ ਸਮਾਜਿਕ ਹੁੰਦੀ ਹੈ, ਉਹ ਪ੍ਰਭਾਵ ਪਾਉਂਦੀ ਹੈ।
ਹੂੰ ਜੀ। ਹੂੰ ਹੂੰ ਜੀ।
ਸਭ ਤੋਂ ਵੱਧ ਪ੍ਰਭਾਵ ਕਿਹਤੇ ਪੈਂਦਾ? ਜਿਹੜਾ ਬੰਦਾ ਸੈਂਸਿਟਿਵ ਹੈ, ਜਿਹੜਾ ਕਲਾਕਾਰ ਹੈ, ਰਾਈਟਰ ਹੈ, ਉਹਦੇ ਤੇ ਪ੍ਰਭਾਵ ਪੈਂਦਾ, ਉਹ ਆਪਣੀ ਲਿਖਤਾਂ ਦੇ ਵਿੱਚ ਉਹ ਝਲਕਦਾ।
ਹੂੰ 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 ਜੀ।
ਹੁਣ ਭਾਈ ਵੀਰ ਸਿੰਘ ਨੂੰ ਪੜ੍ਹ ਲਓ, ਹੁਣ ਉਹਦੇ ਤੇ ਮਤਲਬ ਧਾਰਮਿਕ ਚੀਜ਼ਾਂ ਹਾਵੀ ਨੇ, ਕਿਉਂ? ਕਿਉਂਕਿ ਆਪ ਕੁਦਰਤੀ ਵੀ ਉਹ ਗੁਰਸਿੱਖ ਬੰਦੇ ਸੀਗੇ ਹਨਾ।
ਬਿਲਕੁਲ।
ਉਹਨਾਂ ਦਾ ਪਹਿਲਾ ਜਿਹੜਾ ਨਾਵਲ ਹੈ ਸੁੰਦਰੀ, ਤੁਸੀਂ ਦੇਖਣਾ ਬਹੁਤ ਹਨਾ, ਉਹ ਧਾਰਮਿਕ ਨਾਵਲ ਉੱਦਾਂ ਦੇ ਲਿਖੇ ਨੇ ਉਹ, ਇਸ ਕਰਕੇ ਉਹ ਕਲਾਕਾਰਾਂ ਨੂੰ, ਲੇਖਕਾਂ ਨੂੰ ਪ੍ਰਭਾਵਿਤ ਕਰਦੇ ਆ, ਸਾਰਾ ਸਮਾਜ ਪ੍ਰਭਾਵਿਤ ਕਰਦਾ, ਉਸ ਤਰ੍ਹਾਂ ਦੀਆਂ ਲਿਖਤਾਂ ਆਉਂਦੀਆਂ ਨੇ।
ਹੂੰ ਜੀ। ਹੂੰ ਹੂੰ। ਅੱਛਾ, ਇੱਕ ਨਾ ਤੁਹਾਡਾ ਜਿਵੇਂ ਯਾਰ ਜਿਗਰੀ ਕਸੂਤੀ ਡਿਗਰੀ ਦੇ ਵਿੱਚ ਬੜਾ ਕਰੈਕਟਰ ਬੜਾ ਮਜ਼ੇਦਾਰ ਸੀਗਾ, ਬਹੁਤ ਪਸੰਦ ਵੀ ਆਇਆ ਹਨਾ, ਬੜਾ ਗੁੱਸੇ ਵਾਲਾ ਕਰੈਕਟਰ ਸੀਗਾ।
ਹੂੰ
ਮੈਨੂੰ ਵੀ ਆਪਣੀ ਮੁਲਾਕਾਤ ਨਹੀਂ ਉਦੋਂ ਹੋਈ ਸੀ, ਮੈਨੂੰ ਵੀ ਪਰਸਨਲੀ ਲੱਗਦਾ ਹੁੰਦਾ ਸੀ, ਮੈਂ ਕਿਹਾ ਯਾਰ ਇਹ ਬੰਦੇ ਬੜੇ ਗੁੱਸੇ ਵਾਲੇ ਨੇ ਹਨਾ।
ਹੂੰ ਹਾਂ
ਕਦੇ ਭੁਲੇਖਾ ਪੈਂਦਾ ਤੁਹਾਨੂੰ, ਆਮ ਕਹਿੰਦੇ ਆ ਲੋਕ, ਸਟੂਡੈਂਟ ਆਉਂਦੇ ਹੋਣਗੇ?
ਹਾਂ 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 ਹੋ ਜਾਂਦਾ ਹੋ ਜਾਂਦਾ। ਇਹ ਇਹ ਮੇਰੇ ਮੇਰੇ ਨਾਲ ਬਹੁਤ ਵਾਪਰੀ ਹੈ।
ਹਾਂ।
ਇੱਕ ਕੋਈ ਮੇਰਾ ਸਟੂਡੈਂਟ ਸੀ, ਉਹ ਮੇਰੇ ਨਾਲ ਤਿੰਨ ਕੁ ਮਹੀਨੇ ਥੀਏਟਰ ਤੇ ਰਿਹਾ, ਮੇਰੇ ਕੋਲ ਐਕਟਿੰਗ ਸਿੱਖਦਾ ਸੀ।
ਹੂੰ
ਉਹ ਕਹਿੰਦੇ ਮੈਂ ਅਸੀਂ ਨਾ ਇੱਥੇ ਕੰਮ ਕਰਦੇ ਸੀ, ਕੋਈ ਉਹ ਘੜੇ ਜੇ ਲਾ ਰਹੇ ਸੀ, ਉਹ ਬ- ਟੋਆ ਪੱਟ ਰਿਹਾ ਸੀ, ਮੈਂ ਖੜਾ ਸੀ ਆਹ ਲਈ ਸਰੀਆ ਕੱਢਣਾ ਸੀ ਵਿੱਚ।
ਹੂੰ। ਹੂੰ।
ਮੈਨੂੰ ਕਹਿੰਦਾ ਜੀ ਕਿ ਗੱਲ ਕਰਨੀ ਆ। ਮੈਂ ਕਿਹਾ ਕਹਿੰਦੀ ਕੁੱਟੋਗੇ ਤਾਂ ਨਹੀਂ? ਮੈਂ ਕਿਹਾ ਨਾ, ਕੀ ਆ?
ਅੱਛਾ।
ਕਹਿੰਦਾ ਜੀ ਸੱਚੀ ਗੱਲ ਦੱਸਾਂ? ਮੈਂ ਕਿਹਾ, ਕਹਿੰਦਾ ਮੈਂ ਤੁਹਾਨੂੰ ਜਦੋਂ ਜਾਣਦਾ ਨਹੀਂ ਸੀ, ਕਹਿੰਦਾ ਤੁਹਾਡਾ ਮੈਂ ਵੈਬ ਸੀਰੀਜ਼ ਦੇਖੀ ਉਹ ਹਜ਼ਾਰ ਡਿਗਰੀ ਕਸੂਤੀ ਡਿਗਰੀ, ਕਹਿੰਦਾ ਮੈਂ ਨਾ ਤੁਹਾਨੂੰ ਇੰਨੀਆਂ ਗਾਲਾਂ ਕੱਢੀਆਂ ਵੀ ਯਾਰ ਇਹ ਬੰਦਾ ਬਹੁਤ ਖਰਾਬ।
ਹੂੰ। ਹੂੰ। ਅੱਛਾ।
ਕਹਿੰਦਾ ਤੁਸੀਂ ਉਦੋਂ ਉਲਟੇ ਹੋ, ਐ ਉਹਦਾ ਚੁਟਕਲੇ ਬਹੁਤ ਸੁਣਾਉਂਦੇ ਹੋ।
ਹਾਂ। ਹੂੰ।
ਉਹ ਮੈਂ ਕਿਹਾ ਉਹ ਕਰੈਕਟਰ ਹੋਰ ਸੀਗਾ, ਉਸ ਹਿਸਾਬ ਨਾਲ ਬਣਨਾ ਪੈਂਦਾ ਹਨਾ।
ਹੂੰ।
ਹੁਣ ਬ- ਇਨਸਾਨ ਤਾਂ ਸਾਰੇ ਮ- ਹੁਣ ਚੰਗੇ ਹੀ ਆ ਵੈਸੇ, ਕਿੰਨੇ ਕਲਾਕਾਰ ਨੇ ਪੁਰਾਣੇ ਤੁਸੀਂ ਦੇਖੋ ਹਿੰਦੀ ਫਿਲਮ ਪ੍ਰਾਣ ਹਨਾ ਜਾਂ ਅਮਰੀਸ਼ ਪੁਰੀ, ਜਾਂ ਜ- ਜਦੋਂ ਤੁਸੀਂ ਉਹਨੂੰ ਮਿਲਦੇ ਹੋ ਲੱਗਦਾ ਯਾਰ ਇਹ ਤਾਂ ਉਹ ਕਿਉਂਕਿ ਉਹ ਉਦੋਂ ਹੀ ਬਣੇ ਹੁੰਦੇ ਨੇ, ਉਹ ਬਸ ਉਨੇ ਸਮੇਂ ਲਈ ਹੁੰਦੇ ਨੇ ਜਦੋਂ ਉਹ ਰੋਲ ਕਰ ਰਹੇ ਨੇ, ਉਦੋਂ ਉਹ ਚੰਗਾ ਤੇ ਮਾੜਾ ਕਰੈਕਟਰ ਬਣਿਆ ਹੁੰਦਾ।
ਹੂੰ। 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 ਹੂੰ।
ਪਰ ਆਮ ਜ਼ਿੰਦਗੀ ਦੇ ਵਿੱਚ ਨਾਰਮਲ ਹੁੰਦਾ, ਉਦਾਂ ਥੋੜੀ ਹੁੰਦੇ ਨੇ ਵੀ ਹੁਣ ਮੈਂ ਜੇ ਉਹ 'ਚ ਕਿਰਪਾਨ ਚੱਕੀ ਫਿਰਦਾ ਕਿਸੇ ਚ ਲਾ ਲਓ ਵੀ ਤਾਂ ਮੈਂ ਜਿਵੇਂ ਹੁਣ ਰੌਕ ਸਟਾਰ ਫਿਲਮ ਆਈ ਸਾਡੀ, ਹੁਣ ਉਹ 'ਚ ਮੈਂ ਗੁੰਡਾ ਬਣਿਆ, ਉਹ 'ਚ ਮੈਂ ਤਿੰਨ ਬੰਦੇ ਮਾਰਦਾ ਹਨਾ।
ਹੂੰ। ਹੂੰ। ਅੱਛਾ। ਅੱਛਾ, ਇਹ ਤੁਹਾਨੂੰ
ਤਾਂ ਇਹਦਾ ਮਤਲਬ ਇਹ ਥੋੜੀ ਮੈਂ ਮੈਂ ਤਾਂ ਪਿਸਟਲ ਮੈਂ ਦੇਖੀ ਨਹੀਂ ਕਿਤੇ, ਚਲਾ ਕੇ ਨੀ ਦੇਖਿਆ।
ਹੂੰ। ਇਹ ਤੁਹਾਨੂੰ ਹੀ ਰੋਲ ਹੈ ਜਿਹੀ ਕਿਉਂ ਦਿੰਦੇ ਆ ਡਾਇਰੈਕਟਰ, ਕਿ ਤੁਹਾਡਾ ਮੜੰਗਾ ਕਰਕੇ ਜਾਂ ਵਧੀਆ ਕਰ ਲੈਂਦੇ ਹੋ ਹਨਾ, ਜਿਵੇਂ ਤੁਸੀਂ ਦੱਸਿਆ ਹੁਣ ਜਿਵੇਂ ਗੁੰਡਾ ਬਣੇ ਹੋਏ ਜਾਂ ਉਹਦੇ ਵਿੱਚ ਗੁੱਸੇ ਵਾਲੇ ਵਧੀਆ।
ਨਹੀਂ ਇਹ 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 ਪਤਾ ਕੀ ਚੀਜ਼ ਹੁੰਦਾ ਇਹ ਨਾ, ਜਿਹੜੇ ਹੁਣ ਕੈਮਰਾਮੈਨ ਸਮਝ ਗਏ ਹੋਣਗੇ ਆਪਣੇ, ਇਹ ਕੈਮਰਾ ਲੁੱਕ ਹੁੰਦੀ ਆ।
ਹੂੰ। ਹੂੰ। ਹੂੰ।
ਮੈਂ ਜਿੰਨੀਆਂ ਫੋਟੋਆਂ ਜਾਂ ਮੇਰਾ ਬਾਇਓਡਾਟਾ ਭੇਜਦਾ ਮੈਂ, ਉਹ ਕਹਿੰਦੇ ਵੀ ਇਹਦੇ ਵਿੱਚ ਜਿਹੜੀ ਤੁਹਾਡੀ ਦਿੱਖ ਹੈ ਨਾ ਉਹ ਨੈਗੇਟਿਵ ਲੁੱਕ ਵਾਲੀ ਆਉਂਦੀ ਆ, ਵੀ ਬੜੇ ਟੇਢੇ ਜਿਹੇ ਝਾਕਦੇ ਹੋ ਤੁਸੀਂ।
ਹੂੰ। ਅੱਛਾ।
ਮੈਂ ਕਿਹਾ ਵੀ ਸ਼ਕਲ ਇਹੀ ਜੀ ਆ ਮੇਰੀ, ਉਹ ਤਾਂ ਮੈਂ ਇਹ ਬੰਦਾ ਹੀ ਜੀ ਇਹਦੇ। ਇਹ ਚੀਜ਼ ਹੋ ਜਾਂਦੀ ਹੈ ਕੈਮਰੇ ਲੁੱਕ।
ਹੂੰ।
ਹੁਣ ਹੁਣ ਮੈਡਮ ਦੇ ਲਾ ਲਓ ਤੁਸੀਂ ਰਾਤ ਵਾਲੀ ਵੀ ਉਹਦੇ ਦਾਣਾ ਪਾਣੀ ਮੂਵੀ ਦੇਖੀ ਆ, ਉਹ ਕਿੱਥੇ ਕਰੈਕਟਰ ਹੈ, ਜਿੰਮੀ ਸ਼ੇਰਗਿੱਲ ਦੀ ਮਾਤਾ ਦਾ ਮਤਲਬ ਬਣੇ ਹੋਏ ਨੇ, ਉਹ ਅਠਾਰਾਂ ਸਾਲ ਦਾ ਕਰੈਕਟਰ ਵੀ ਕਰ ਲੈਂਦੇ ਨੇ, ਠੀਕ ਹੈ, ਉਹ ਅੱਸੀ ਸਾਲ ਵਾਲੇ ਵੀ ਕਰ ਲੈਣਗੇ, ਅੱਸੀ ਸਾਲ ਵਾਲੇ ਵੀ ਕਰ ਲੈਣਗੇ।
ਹੂੰ। ਜੀ। ਹੂੰ। ਹੂੰ।
ਮਤਲਬ ਇਹ ਚੀਜ਼ ਦਾ ਫਰਕ ਹੈ, ਤੁਹਾਡੀ ਕੈਮਰਾ ਲੁੱਕ ਤੁਹਾਡਾ ਫੇਸ ਤੇ ਹੁੰਦਾ, ਇਹ ਇਹ ਚੀਜ਼ਾਂ ਹੁੰਦੀਆਂ ਨੇ।
ਹੂੰ। ਜੀ। ਅੱਛਾ, ਇੱਕ ਤੁਸੀਂ ਜਿਵੇਂ ਕਲਾ ਦੇ ਨਾਲ ਆਰਟ ਨਾਲ ਜੁੜੇ ਹੋਏ ਹੋ, ਜਿਵੇਂ ਆਪਾਂ ਜਿਹੜੇ ਪਾਰਕ 'ਚ ਅੱਜ ਬੈਠ ਕੇ ਤੁਹਾਡਾ ਇੰਟਰਵਿਊ ਕਰ ਰਹੇ ਹਾਂ ਨਾ, ਇਹਨੂੰ ਬੜਾ ਸੁੰਦਰ ਤੁਸੀਂ ਢੰਗ ਦੇ ਨਾਲ ਸਜਾਇਆ ਹੋਇਆ ਹੈਗਾ, ਇੱਧਰ ਰੁਝਾਨ ਕਿਵੇਂ ਜਾਂਦਾ ਹੈਗਾ?
ਹੂੰ ਹਾਂਜੀ ਹੂੰ ਹੂੰ ਇਹ ਪਤਾ ਨਹੀਂ ਹੁਣ ਕਿਤੇ ਅੰਦਰ ਖਾਤੇ ਹੀ ਪਿਆ ਸੀ ਇਹ ਕਲਾ ਵੀ। ਜਿਵੇਂ ਛੋਟੇ ਹੁੰਦੇ ਸੀ ਨਾ, ਉਹ ਖੱਲਾ ਖੂੰਜੇ ਫੋਲਦੇ ਰਹਿੰਦੇ ਸੀ, ਕੋਈ ਨਾ ਕੋਈ ਚੀਜ਼ ਲੱਭ ਗਈ ਏਦਾਂ ਤਾਂ ਮੇਰੀ ਮਾਂ ਨੇ ਕਹਿਣਾ ਵੀ ਕਦੇ ਖੁੱਲਾ ਖੱਲਾ ਖੂੰਜੇ ਫੋਲਦਾ ਫਿਰੀ ਜਾਂਦਾ।
ਹੂੰ। ਹੂੰ।
ਉਹ ਫਿਰ ਮੇਰੇ ਯਾਦ ਆਇਆ ਜਦੋਂ ਅਸੀਂ ਪਰ ਵੀ ਹਾਂ ਵੀ ਮੇਰੇ 'ਚ ਕੋਈ ਗੁਣ ਹੋਣਾ ਹੈ ਹਨਾ, ਉਦੋਂ ਖੱਲਾ ਖੂੰਜੇ ਫੋਲਦੇ ਫਿਰੀ ਜਾਂਦੇ ਸੀ।
ਹੂੰ। ਹੂੰ।
ਤੇ ਮੈਂ ਤਾਂ ਹੁਣ ਭੁੱਲ ਭੁੱਲ ਕੇ ਬਚਪਨ ਦੀਆਂ ਗੱਲਾਂ, ਕਿਤੇ ਮਾਤਾ ਨੇ ਦੱਸਿਆ, ਕਹਿੰਦੇ ਇੱਕ ਵਾਰ ਤਾਂ ਇਹ ਕੀ ਕਰਿਆ, ਗੱਤਾ ਲਿਆਂਦਾ ਕੋਈ ਵੱਡਾ, ਉਹਦੇ ਵਿੱਚ ਸਾਰੇ ਅਖਬਾਰ ਜਿਹੜੇ ਐਕਟਰਾਂ ਵਾਲੇ ਹੁੰਦੇ ਨੇ ਉਹ ਕੱਟ ਲਏ, ਉਹ ਆਉਂਦੇ ਨਾ ਅਖਬਾਰ ਜਿਵੇਂ ਅਜੀਤ ਜਗਬਾਣੀ ਫੋਟੋ ਆਉਂਦੇ ਨੇ, ਸਾਰੇ ਜੋੜ ਲਏ, ਉਹਦੇ ਨਾਲ ਬੰਨ ਲਏ।
ਹੂੰ। ਅੱਛਾ। ਅੱਛਾ। ਹੂੰ, ਹੂੰ। ਹੂੰ।
ਇੱਕ ਅੱਗੇ ਉਹ ਆਉਂਦੇ ਫਿਲਮ ਦੇ ਦਿੰਦੇ ਸੀ ਆਪਾਂ, ਹੁਣ ਮੇਰੇ ਹੁਣ ਯਾਦ ਨਹੀਂ ਉਹਦਾ ਕੀ ਨਾਮ ਸੀਗਾ।
ਹੂੰ। ਹੂੰ, ਜਿਵੇਂ ਬਾਕਸ ਜਿਹਾ ਹੁੰਦਾ ਸੀ ਨਾ, ਉਹਦੇ ਵਿੱਚ ਝਾਕ ਕੇ ਜੇ।
ਹਾਂ ਹਾਂ ਉਹ ਇਵੇਂ ਕਰਕੇ ਦੇ ਦਿੰਦੇ ਸੀ।
ਹੂੰ।
ਉਹ ਮੈਂ ਉਵੇਂ ਬਣਾ ਲਿਆ, ਬਹੁਤ ਵੱਡਾ ਰੋਲ ਉਹ।
ਅੱਛਾ।
ਫਿਰ ਸਾਰੇ ਮੁਹੱਲੇ ਦੇ ਆਪਣੇ ਜਿਹੜੇ ਮੇਰੇ ਪਿੰਡ ਦੇ ਗਲੀ ਦੇ ਬੰਦੇ ਸੀ ਸਾਰੇ, ਮੈਂ ਬੱਚਿਆਂ ਨੂੰ ਬੁਲਾਇਆ ਵੀ ਆਜੋ ਤੁਹਾਨੂੰ ਫਿਲਮ ਦਿਖਾਓ।
ਹੂੰ।
ਉਹ ਮੈਂ ਘੁਮਾਈ ਜਾਵਾਂ, ਉਹ ਚੱਲੀ ਜਾਵੇ।
ਅੱਛਾ, ਘਰੇ ਹੀ ਤਿਆਰ ਕਰਤਾ ਉਹ।
ਹਾਂ ਉਹ ਮੈਨੂੰ ਲੱਗਦਾ ਵੀ ਇਹ ਜਿਹੇ ਬਚਪਨ 'ਚ ਜਿਵੇਂ ਸ਼ੌਂਕ ਹੁੰਦੇ ਨੇ। ਇੱਥੋਂ ਫਿਰ ਕਰੋਨਾ ਹੋਇਆ, ਕਰੋਨਾ 'ਚ ਵਿਹਲੇ ਸੀ ਤੇ ਉਦੋਂ ਫਿਰ ਵੇਸਟ ਮਟੀਰੀਅਲ ਜਿੰਨਾ ਕੋਈ ਘਰੇ ਪਿਆ ਸੀ ਆਲੇ ਦੁਆਲੇ ਜਿੰਨਾ ਮੁਹੱਲੇ ਵਾਲਿਆਂ ਨੇ ਰੱਖਤਾ।
ਹੂੰ।
ਹੁਣ ਤਾਂ ਇੱਥੇ ਚੜਾਵਾ ਚੜਦਾ ਕਰੋਨਾ ਦਾ ਵੇਸਟ ਮਟੀਰੀਅਲ ਦਾ।
ਅੱਛਾ। ਹੂੰ।
ਤਿੰਨ ਚਾਰ ਬੋਤਲਾਂ ਬੋਤਲਾਂ ਦੀ ਆਪਣਾ ਕੀ ਹੈ ਬੋਰੀਆਂ ਭਰ ਗਈਆਂ ਇੱਥੇ, ਉਹ ਕਬਾੜੀ ਚ ਕਹੀ ਮੈਂ ਲੈ ਚੱਕ ਇਹਨੂੰ, ਐਵੇਂ ਲੈ ਚੱਕ ਕੇ ਕਿੰਨੇ ਕੁ ਪੇਂਟ ਕਰੀ ਜਾਈਏ, ਰੱਖ ਜਾਂਦੇ ਨੇ।
ਅੱਛਾ ਜੀ। ਹੂੰ। ਨਹੀਂ, ਲੋਕ ਆਪਣੇ ਆਪ ਇੱਥੇ ਦੇ ਜਾਂਦੇ ਆ।
ਹੁਣ ਅਗਲਾ ਝਾਕਦਾ ਤਾਂ ਟੇਢਾ ਜਿਹਾ ਮੇਰੇ ਕਨੀ ਝਾਕਦਾ ਵੀ ਯਾਰ ਪੀਂਦਾ ਹੋਊਗਾ।
ਹੂੰ। ਹਨਾ, ਫਿਰ ਜਿਵੇਂ ਤੁਸੀਂ ਬੋਤਲਾਂ ਹੀ ਬੋਤਲਾਂ ਕੀਤੀਆਂ ਨਾ, ਸ਼ੱਕ ਜ਼ਿਆਦਾ ਜਾਂਦਾ ਹੋਊਗਾ।
ਹੋਰ ਉਹ ਬ੍ਰਾਂਡ ਵੀ ਮੇਰੇ ਕਈ ਹੁੰਦੇ ਨੇ, ਕਈ ਮੈਗੀ ਵੀ ਹੁੰਦੀ ਨੇ ਉਹਦੇ ਵਿੱਚ, ਕਈ ਵਾਰ ਗੁਲਾਬ ਵਾਲੀ ਵੀ ਰੱਖ ਜਾਂਦੇ ਨੇ, ਨਾ ਉਹਨੂੰ ਤਾਂ ਪਤਾ ਹੀ ਆ, ਇਹ ਢੇਰ ਲੱਗ ਜਾਂਦਾ ਆਪਣੇ ਕੰਧ ਦੇ ਨਾਲ।
ਹਾਂ ਹਾਂ। ਘਰ ਦੇ ਤਾਂ ਨਹੀਂ ਸ਼ੱਕ ਕਰਦੇ? ਕਿਤੇ ਕਿਤੇ ਮੈਡਮ ਕਹਿ ਦਿੰਦੇ ਹੁਣ ਕਿਤੇ ਧਾਲੀਵਾਲ ਸਾਹਿਬ ਤੁਸੀਂ ਬਾਹਰੋਂ ਹੀ ਪੀ ਆਉਂਦੇ ਹੋ।
ਤੇ ਜਿਹੜੀ ਚੀਜ਼ ਕੰਮ ਦੀ ਆ ਉਹ ਚੱਲ ਇੱਥੇ ਰੱਖ ਲਈਦੀ ਆ ਉਹ, ਤੇ ਉਹਨੂੰ ਥੋੜਾ ਜਿਹਾ ਸਜਾ ਦਿੰਦਾ।
ਹੂੰ। ਜੀ।
ਚਲੋ ਥੋੜਾ ਜਿਹਾ ਫੋਟੋਗ੍ਰਾਫੀ ਦੇ ਐਂਗਲ ਤੋਂ ਥੋੜਾ ਜਿਹਾ ਵਧੀਆ ਲੱਗਦਾ, ਮਾਹੌਲ ਵਧੀਆ। ਸ਼ਾਮ ਨੂੰ ਕਿਸੇ ਦੇ ਆਲੇ ਦੁਆਲੇ ਰਿਸ਼ਤੇਦਾਰ ਆਉਂਦੇ ਨੇ, ਦੋਸਤ ਮਿੱਤਰ ਆਉਂਦੇ ਨੇ, ਉਹ ਸਾਰੇ ਪਾਰਕ ਦਿਖਾਉਂਦੇ ਨੇ, ਤੇ ਇੱਥੇ ਬੈਠੇ ਰਹਿੰਦੇ ਆ ਜਦੋਂ ਫ੍ਰੀ ਹੁੰਦੇ ਆ, ਤੇ ਆਪਣਾ ਟਾਈਮ ਪਾਸ ਹੋ ਜਾਂਦਾ।
ਹੂੰ। ਅੱਛਾ ਧਾਲੀਵਾਲ ਸਾਹਿਬ, ਆਖਰੀ ਸਵਾਲ ਲਵਾਂਗਾ। ਰੰਗਮੰਚ ਦੀ ਦੁਨੀਆ ਦੇ ਵਿੱਚ ਤੁਸੀਂ ਲੰਬਾ ਸਮਾਂ ਹੋ ਗਿਆ ਹਨਾ ਵਿਚਰਦਿਆਂ ਨੂੰ, ਇਸ ਦੁਨੀਆ ਦੇ ਵਿੱਚ ਜਿਹੜੇ ਆਉਣ ਵਾਲੇ ਨੌਜਵਾਨ ਸੋਚਦੇ ਆ ਤਾਂ ਉਹਨਾਂ ਦੇ ਲਈ ਰਾਹ ਕਿੰਨਾ ਕੁ ਸੌਖਾ ਗਾ ਜਾਂ ਔਖਾ ਗਾ, ਕਿੰਨੀ ਕੁ ਮਿਹਨਤ ਦੀ ਉਹਨਾਂ ਨੂੰ ਲੋੜ ਪੈਂਦੀ ਹੈ ਇਸ ਫੀਲਡ ਦੇ ਵਿੱਚ ਕਾਮਯਾਬ ਹੋਣ ਲਈ?
ਹਾਂਜੀ ਹਾਂਜੀ। ਦੇਖੋ, ਤੁਸੀਂ ਕੋਈ ਵੀ ਫੀਲਡ ਹੈ ਨਾ, ਤੇ ਚਾਹੇ ਉਹ ਪੱਤਰਕਾਰਤਾ ਹੈ, ਤੁਸੀਂ ਨਿਊਜ਼ ਚੈਨਲ ਤੇ ਕੰਮ ਕਰਨਾ, ਤੁਸੀਂ ਰਾਈਟਰ ਬਣਨਾ ਹੈ, ਠੀਕ ਹੈ, ਤੁਹਾਨੂੰ ਸਿੱਖ ਕੇ ਤਾਂ ਜਾਣਾ ਹੀ ਪੈਣਾ।
ਹੂੰ। ਜੀ। ਹੂੰ।
ਸਿੱਖੋ ਬਸ, ਵੀ ਤੁਹਾਡੇ 'ਚ ਜਨੂਨ ਹੋਣਾ ਚਾਹੀਦਾ। ਇੱਕ ਤਾਂ ਤੁਹਾਡੇ 'ਚ ਜਨੂਨ ਹੋਣਾ ਚਾਹੀਦਾ, ਮੈਂ ਇਹ ਕੰਮ ਕਰਨਾ, ਉਹ ਕੰਮ ਪ੍ਰਤੀ ਜੋ ਹੁਣ ਜਿਵੇਂ ਤੁਸੀਂ ਹੋ ਜਾਂ ਮੈਂ ਆ, ਮੈਨੂੰ ਪਤਾ ਵੀ ਮੇਰੇ ਮਾਈਂਡ 'ਚ ਕੀ ਚੱਲਦਾ, ਮੈਂ ਕੀ ਬਣਨਾ, ਹੋਰ ਕਿਸੇ ਨੂੰ ਨਹੀਂ ਪਤਾ, ਨਾ ਉਹ ਕਿਸੇ ਅਧਿਆਪਕ ਨੂੰ ਪਤਾ, ਨਾ ਉਹਦੇ ਮਾਂ-ਬਾਪ ਨੂੰ ਪਤਾ, ਠੀਕ ਹੈ, ਨਾ ਉਹਦੇ ਭੈਣ ਭਰਾ ਨੂੰ ਪਤਾ, ਠੀਕ ਹੈ, ਉਹ ਉਹ ਬੰਦੇ ਨੂੰ ਪਤਾ ਮੈਂ ਇਹ ਕੰਮ ਕਰਨਾ ਹੈ।
ਹੂੰ। ਜੀ, ਬਿਲਕੁਲ। ਹੂੰ। ਹੂੰ।
ਤੁਸੀਂ ਉਹ 'ਚ ਕਲੀਅਰ ਹੋ, ਤੁਸੀਂ ਜੋ ਬਣਨਾ ਚਾਹੁੰਦੇ ਹੋ, ਤੁਸੀਂ ਐਕਟਰ ਬਣਨਾ, ਰਾਈਟਰ ਬਣਨਾ, ਤੁਸੀਂ ਕਲੀਅਰ ਹੋ।
ਹੂੰ। ਹੂੰ।
ਜਦੋਂ ਕਲੀਅਰ ਹੋ ਗਏ, ਅੱਧਾ ਕੰਮ ਤੁਹਾਡਾ ਉਦੋਂ ਹੋ ਗਿਆ, ਮੈਂ ਕਲੀਅਰ, ਮੈਂ ਇਹੀ ਕੰਮ ਕਰਨਾ ਬਸ, ਤੇ ਉਹ 'ਚ ਲੱਗੇ ਰਹੋ ਬਸ, ਮਿਹਨਤ ਕਰੋ, ਸਿੱਖ ਕੇ ਜਾਓ, ਕਿਸੇ ਫੀਲਡ 'ਚ ਜਾਓ, ਫਿਰ ਤੁਹਾਨੂੰ ਐ ਨਹੀਂ ਕੋਈ ਕਹਿੰਦਾ ਵੀ ਉਂਝ ਮੂੰਹ ਚੱਕ ਕੇ ਆ ਗਿਆ।
ਹੂੰ। ਹੂੰ।
ਹੁਣ ਜੇ ਮੈਨੂੰ ਤੀਹ ਸਾਲ ਹੋ ਗਏ ਥੀਏਟਰ ਕਰਦੇ ਨੂੰ, ਰੰਗਮੰਚ ਕਰਦੇ ਨੂੰ, ਜੇ ਮੈਂ ਫਿਲਮਾਂ 'ਚ ਹੁਣ ਜਾ ਹੁਣ ਗਿਆ ਲਾ ਲਓ ਵੀ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਹੁਣ ਸੱਤ ਅੱਠ ਫਿਲਮਾਂ ਕਰੀਆਂ ਨੇ, ਇਕੱਤੀ ਮਾਰਚ ਤੋਂ ਲੈ ਕੇ ਦਸੰਬਰ ਤੱਕ ਮੈਂ ਸੱਤ ਅੱਠ ਕਰੀ, ਤਾਂ ਮੈਨੂੰ ਲੱਗਦਾ ਮੈਨੂੰ ਕੁਛ ਆਉਂਦਾ ਹੀ ਹੋਊ ਮਾੜਾ ਮੋਟਾ।
ਹੂੰ। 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 ਜੀ। ਉਹ ਇਹ ਵੀ ਗੱਲ ਹੁਣ ਚਰਚਾ ਚੱਲਦੀ ਹੈ ਨਾ, ਕਹਿੰਦੇ ਜਿਹਦੇ ਕੋਲ ਪੈਸਾ ਜਾਂ ਸਿਫਾਰਸ਼ ਆ, ਜਿਹਦੇ ਲਿੰਕ ਆ, ਉਹੀ ਇਸ ਫੀਲਡ ਦੇ ਵਿੱਚ ਅੱਗੇ ਵੱਧ ਸਕਦਾ, ਕਿਉਂਕਿ ਫਿਲਮੀ ਦੁਨੀਆ ਦੇ।
ਨਹੀਂ, ਵੱਧ ਨਹੀਂ ਸਕਦਾ, ਉਹ ਆ ਸਕਦਾ, ਆ ਸਕਦਾ।
ਹੂੰ।
ਬਹੁਤ ਫਿਲਮਾਂ ਤੁਸੀਂ ਦੇਖੇ ਨੇ, ਹੀਰੋ ਵੀ ਆਉਂਦੇ ਨੇ, ਹੀਰੋ ਨੂੰ ਕਿੰਨੇ ਕੁ ਟਿਕਦੇ ਨੇ, ਉਹ ਦੁਬਾਰਾ ਆਉਂਦੇ ਨਹੀਂ।
ਹੂੰ।
ਕੋਈ ਆ ਤਿੰਨ ਚਾਰ ਕਰੋੜ ਰੁਪਏ ਲਾ ਰਿਹਾ, ਤੁਸੀਂ ਤੁਸੀਂ ਆਪਦੇ ਮੁੰਡੇ ਨੂੰ ਹੀਰੋ ਲਾਂਚ ਕਰ ਦੋਗੇ, ਕੁੜੀ ਨੂੰ ਕਰ ਦੋਗੇ, ਮਤਲਬ ਇੱਕ ਵਾਰ ਲਿਆਓਗੇ, ਪਰ ਉਹ ਟਿਕਦਾ ਨਹੀਂ।
ਇਹ ਸੱਚਾਈ ਹੈ। ਹੂੰ।
ਤੁਸੀਂ ਦੇਖ ਲਓ, ਮੈਨੂੰ ਦਿਖਾ ਦਿਓ ਕਿਹੜਾ ਟਿਕਿਆ ਹੋਇਆ, ਜਿਹਦੇ 'ਚ ਕਲਾ ਸਿਰਫ ਉਹੀ ਬੰਦਾ ਟਿਕੂਗਾ।
ਹੂੰ। ਨਹੀਂ, ਇਹਨਾਂ ਗੱਲਾਂ ਦੀ ਵੈਸੇ ਸੱਚਾਈ ਹੈ ਇਸ ਫੀਲਡ ਦੇ ਵਿੱਚ, ਜਿਹੜੀ ਮੰਨ ਲਓ ਪੈਸਾ ਤੇ ਸਿਫਾਰਸ਼ਾਂ ਚੱਲਦੀਆਂ ਨੇ, ਕਹਿੰਦੇ ਲਿੰਕ ਚੱਲਦੇ ਆ, ਜਿਹਦੇ ਲਿੰਕ ਆ ਉਹ।
ਕਾਹਦੀ ਨਹੀਂ ਸਿਫਾਰਸ਼ ਨੂੰ ਜੇ ਬੰਦੇ ਨੂੰ ਕੁਛ ਆਉਂਦਾ ਹੀ ਨਹੀਂ ਹੈਗਾ। ਸਿਫਾਰਸ਼ ਤੋਂ ਥੋੜਾ ਬਹੁਤ ਤੁਸੀਂ ਸਿਫਾਰਸ਼ ਨਹੀਂ ਹੈਗਾ, ਉਹ ਰਿਕਮੈਂਡ ਕਹਿ ਸਕਦੇ ਆ ਵੀ ਇੱਕ ਬੰਦੇ ਵਿੱਚ ਕੋਈ ਗੁਣ ਆਇਆ, ਉਹ ਬੰਦਾ ਕਿਤੇ ਜਾਣਾ ਚਾਹੁੰਦਾ, ਆਪਾਂ ਰਿਕਮੈਂਡ ਕਰ ਸਕਦੇ ਆ ਵੀ ਯਾਰ ਇਹਦੇ ਲਈ, ਇਹ ਰੋਲ ਲਈ ਉਹ ਬੰਦਾ ਠੀਕ ਹੈ, ਇਹਨੂੰ ਤੁਸੀਂ ਲੈ ਲਓ, ਇਹ ਤੋਂ ਮੌਕਾ ਲੈ ਲਓ, ਉਹ ਹੋ ਗਿਆ ਰਿਕਮੈਂਡ।
ਹੂੰ। ਹੂੰ। ਹੂੰ।
ਸਿਫਾਰਸ਼ ਹੁੰਦਾ ਵੀ ਉਹਨੂੰ ਆਉਂਦਾ ਕੁਛ ਨਹੀਂ, ਵੀ ਚੱਲ ਵੀ ਜਿਵੇਂ ਹੁੰਦਾ ਨਾ ਵੀ ਕਰ ਦੋ ਪਾਸ ਜਾਂ ਆਪਣਾ ਬੰਦਾ, ਉਹਨੂੰ ਤੁਸੀਂ ਲਿਆਓਗੇ, ਪਰ ਉਹਨੂੰ ਤਾਂ ਲੋਕਾਂ ਨੇ ਦੇਖਣਾ ਨਾ, ਕਿਉਂਕਿ ਪੈਸਾ ਲੱਗ ਰਿਹਾ ਹੁਣ, ਉਹ ਕੰਮ ਨਹੀਂ ਰਿਹਾ ਸਿਫਾਰਸ਼ ਵਾਲਾ।
ਹੂੰ। ਠੀਕ ਹੈ।
ਮੈਨੂੰ ਨਹੀਂ ਲੱਗਦਾ ਵੀ ਪੈਸੇ ਤੇ ਸਿਫਾਰਸ਼ ਵਾਲਾ ਕੋਈ ਹੈਗਾ। ਤੁਸੀਂ ਆਪਣੇ ਗੁਣ ਇੰਨਾ ਪੈਦਾ ਕਰ ਲਓ ਵੀ ਤੁਹਾਨੂੰ ਆ ਕੇ ਕਹੇ ਵੀ ਬਾਈ ਜੀ ਜ਼ਰੂਰ ਸਾਡੇ ਚਾਹੇ ਇੱਕੋ ਸੀਨ ਕਰੋ,
ਹੂੰ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਦੇ ਕੀਮਤੀ ਸਮਾਂ ਦਿੱਤਾ।
Thank you, ਧੰਨਵਾਦ।
ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਬੇਹੱਦ ਪਸੰਦ ਆਇਆ ਹੋਵੇਗਾ ਤੇ ਅੱਗੇ ਵੀ ਅਸੀਂ ਅਜਿਹੀਆਂ ਸ਼ਖਸੀਅਤਾਂ ਦੇ ਨਾਲ ਸਾਡੇ ਕਾਮਨ ਮੈਨ ਦੇ ਖਾਸ ਪ੍ਰੋਗਰਾਮ ਦੇ ਵਿੱਚ ਮੁਲਾਕਾਤ ਕਰਦੇ ਰਵਾਂਗੇ। ਮੇਰੇ ਕੈਮਰਾਮੈਨ ਸਾਥੀ ਅਤੁਲ ਵਰਮਾ ਦੇ ਨਾਲ ਹੁਣ ਰਾਜਦੀਪ ਸਿੰਘ ਭੁੱਲਰ, ਯਾਨੀ ਕਿ ਮੈਨੂੰ ਦਿਓ ਇਜਾਜ਼ਤ, ਧੰਨਵਾਦ।